ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰਨ ਦੇ ਬਾਵਜੂਦ ਪੰਜਾਬ ਦੇ ਵਿੱਚ ਮੌਨਸੂਨ ਦੀ ਰਫ਼ਤਾਰ ਮੱਠੀ ਨਜ਼ਰ ਆ ਰਹੀ ਹੈ। ਪੰਜਾਬ ਦੇ ਵਿੱਚ ਮੌਨਸੂਨ ਆਪਣਾ ਅਸਰ ਓਨਾ ਨਹੀਂ ਦਿਖਾ ਪਾ ਰਿਹਾ ਜਿੰਨਾ ਮੌਸਮ ਵਿਭਾਗ ਦੇ ਵੱਲੋਂ ਅਲਰਟ ਹੈ ਜਾਰੀ ਕੀਤੇ ਜਾ ਰਹੇ ਨੇ। ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਜੋ ਬਰਸਾਤਾਂ ਨੇ ਇਸ ਵਾਰ ਇੰਨੀਆਂ ਨਹੀਂ ਪੈ ਰਹੀਆਂ, ਮੌਨਸੂਨ ਆਪਣਾ ਇਸ ਵਾਰ ਅਸਰ ਦਿਖਾਉਣ ਦੇ ਵਿੱਚ ਕਾਫੀ ਨਾਕਾਮਯਾਬ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਜੁਲਾਈ ਤੋਂ ਲੈ ਕੇ ਹੁਣ ਤੱਕ ਲਗਭਗ ਉਣੰਜਾ ਫੀਸਦੀ ਘੱਟ ਬਰਸਾਤਾਂ ਨੇ ਰਿਕਾਰਡ ਕੀਤੀਆਂ ਗਈਆਂ ਨੇ। ਜੇ ਗੱਲ ਕਰੀਏ ਬੀਤੇ ਦਿਨਾਂ ਦੀ, ਤਾਂ ਬੀਤੇ ਦਿਨਾਂ ਦੇ ਵਿੱਚ ਜ਼ੀਰੋ ਪੁਆਇੰਟ ਦੋ ਜੋ ਫੀਸਦੀ ਹੈ ਵੱਧ ਤੋਂ ਵੱਧ ਪੰਜਾਬ ਦੇ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਜ਼ੀਰੋ ਪੁਆਇੰਟ ਦੋ ਫੀਸਦੀ ਦੀ ਗਿਰਾਵਟ ਹੈ ਜੋ ਦਰਜ ਕੀਤੀ ਗਈ ਹੈ। ਇਸ ਦੇ ਨਾਲ ਨਾਲ ਜੋ ਸਭ ਤੋਂ ਗਰਮ ਹੈ ਜੋ ਪੰਜਾਬ ਦਾ ਇਲਾਕਾ ਬੀਤੇ ਦਿਨ ਜੋ ਰਿਹਾ ਵੈ ਉਹ ਬਠਿੰਡਾ ਰਿਹਾ ਵੈ। ਉਨਤਾਲੀ ਡਿਗਰੀ ਤਾਪਮਾਨ ਦੇ ਨਾਲ ਬਠਿੰਡਾ ਸਭ ਤੋਂ ਗਰਮ ਹੈ ਜੋ ਪੰਜਾਬ ਦਾ ਇਲਾਕਾ ਰਿਹਾ ਵੈ। ਪੰਜਾਬ ਦੇ ਇਲਾਕਿਆਂ ਦੇ ਵਿੱਚ ਕਾਫੀ ਬਰਸਾਤ ਹੈ ਜੋ ਭਵਿੱਖਬਾਣੀਆਂ ਵੈ ਮੌਸਮ ਵਿਭਾਗ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਰ ਬਰਸਾਤਾਂ ਉਸ ਹਿਸਾਬ ਦੇ ਨਾਲ ਨਹੀਂ ਹੋ ਰਹੀਆਂ। ਭਵਿੱਖਬਾਣੀ ਦੇ ਬਾਵਜੂਦ ਪੰਜਾਬ ਦੇ ਵਿੱਚ ਬਰਸਾਤਾਂ ਕਾਫੀ ਘੱਟ ਦਰਜ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਬਰਸਾਤਾਂ ਜੋ ਇਸ ਵਾਰ ਉਣੰਜਾ ਫੀਸਦੀ ਘੱਟ ਰਿਕਾਰਡ ਕੀਤੀਆਂ ਜਾ ਰਹੀਆਂ ਨੇ। ਇਸ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਜੋ ਮੀਂਹ ਅਤੇ ਤੇਜ਼ ਹਵਾਵਾਂ ਦਾ ਅਤੇ ਜੋ ਬਰਸਾਤ ਅਤੇ ਤੇਜ਼ ਬਰਸਾਤ ਦਾ ਰਿਕਾਰਡ ਤੋੜ ਬਰਸਾਤ ਦਾ ਕਹਿ ਰਹੇ ਪਏ ਕਿ ਜੋ ਅਲਰਟ ਹੈ ਜਾਰੀ ਕੀਤਾ ਗਿਆ ਹੈ। ਕੁਝ ਇਲਾਕਿਆਂ ਦੇ ਵਿੱਚ ਬਰਸਾਤ ਦਰਮਿਆਨ ਹੋਵੇਗੀ, ਕੁਝ ਇਲਾਕਿਆਂ ਦੇ ਵਿੱਚ ਥੋੜੀ ਤੇਜ਼ ਹੋਵੇਗੀ ਅਤੇ ਬਹੁਤੇ ਅਜਿਹੇ ਇਲਾਕੇ ਵੀ ਹੋਣਗੇ ਜਿਨ੍ਹਾਂ ਦੇ ਵਿੱਚ ਬਹੁਤ ਤੇਜ਼ ਬਰਸਾਤ ਵੀ ਪੈਣ ਦੀ ਸੰਭਾਵਨਾ ਦੱਸੀ ਗਈ ਹੈ। ਪਰ ਇਹ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਇਸ ਦੇ ਵਿੱਚ ਮੌਸਮ ਹੈ ਜੋ ਮੌਨਸੂਨ ਹੈ ਕਿੰਨਾ ਸਾਥ ਦੇਵੇਗਾ, ਮੌਨਸੂਨ ਹੈ ਜੋ ਕਿਸ ਤਰ੍ਹਾਂ ਬਰਸਾਤ ਪੰਜਾਬ ਦੇ ਵਿੱਚ ਕਰੇਗਾ ਜਾਂ ਫਿਰ ਨਹੀਂ, ਕਿਉਂਕਿ ਮੌਨਸੂਨ ਹੈ ਇਸ ਵਕਤ ਕਾਫੀ ਮੱਠਾ ਹੋਇਆ ਪਿਆ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ ਮੌਨਸੂਨ ਆਪਣਾ ਅਸਰ ਉਸ ਤਰ੍ਹਾਂ ਨਹੀਂ ਦਿਖਾ ਪਾ ਰਿਹਾ। ਬਰਸਾਤਾਂ ਇਸ ਵਾਰ ਔਸਤਨ ਨਾਲੋਂ ਉਣੰਜਾ ਫੀਸਦੀ ਘੱਟ ਆ ਚੁੱਕੀਆਂ ਨੇ, ਬਰਸਾਤਾਂ ਕਾਫੀ ਘੱਟ ਹੋ ਰਹੀਆਂ ਨੇ, ਜਿਸ ਕਰਕੇ ਮੌਸਮ ਵਿਭਾਗ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਬਰਸਾਤਾਂ ਨੇ ਇੰਜ ਹੀ ਰਹਿਣਗੀਆਂ। ਹੋ ਸਕਦਾ ਹੈ ਕਿ ਤੇਜ਼ ਮੀਂਹ ਬਰਸਾਤਾਂ ਪੈਣ। ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਪਰ ਅਲਰਟ ਦੇ ਮੁਤਾਬਿਕ ਮੀਂਹ ਨਹੀਂ ਪੈ ਰਹੀ ਪਈ ਹੈ। ਸੋ ਅੱਜ ਦੇ ਲਈ ਵੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਵਧੇਰੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਲੁਧਿਆਣੇ ਦੇ ਵਿੱਚ ਵੀ ਤੇਜ਼ ਮੀਂਹ ਦੀ ਭਵਿੱਖਬਾਣੀ ਹੈ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਤੇਜ਼ ਮੀਂਹ ਦੇ ਨਾਲ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲਣ ਦਾ ਵੀ ਜੋ ਖਦਸ਼ਾ ਜਤਾਇਆ ਗਿਆ ਹੈ। ਦੱਸ ਦਈਏ ਕਿ ਮੌਸਮ ਵਿਭਾਗ ਨੇ ਕਿਹਾ ਹੈ ਕਿ ਆਉਣ ਵਾਲੇ ਜੋ ਅਗਲੇ ਹੀ ਦਿਨ ਯਾਨੀ ਕਿ ਅੱਜ ਅਤੇ ਕੱਲ੍ਹ ਨੂੰ ਬਰਸਾਤ ਪੈਣ ਦੀ ਸੰਭਾਵਨਾ ਹੈ ਤੇ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਵੀ ਗਿਰਾਵਟ ਹੋ ਸਕਦੀ।